ਤੁਸੀਂ ਕਿਹਾ ਮੈਂ ਜ਼ਰੂਰ ਇਹ ਜਿਹੜੀ ਅਸੀਂ ਸਾਡੇ ਮੁੰਡਿਆਂ ਦੇ ਗਰੁੱਪ।
ਮਤਲਬ ਉਹਨਾਂ ਨੂੰ ਤੁਸੀਂ ਐਂ ਕਰਕੇ ਕਹਿੰਦੇ ਸੀ ਵੀਜ਼ੇ ਫਿਰ ਇਕੱਠੇ ਲੈਂਦੇ ਹੋ ਜਾਂ ਮੌਕੇ ਤੇ ਲੈਂਦੇ?
ਨਹੀਂ ਨਹੀਂ, ਕੰਟਰੀਆਂ ਦਾ ਵੀਜ਼ਾ ਲੈਣਾ ਪੈਂਦਾ। ਇਸ ਨੂੰ ਨਾ ਤੁਹਾਨੂੰ ਵੀਡੀਓ ਦੇ ਜ਼ਰੀਏ ਆਪਦੇ ਇੱਕ ਸਫ਼ਰ ਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਠੀਕ ਹੈ। ਸਤਿ ਸ੍ਰੀ ਅਕਾਲ ਜੀ ਦੇਸ਼ ਵਿਦੇਸ਼ ਬੈਠੇ ਸਾਡੇ ਵੀਰ ਭੈਣ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ।
ਅੱਛਾ ਗਗਨ ਜੀ, ਸਾਨੂੰ ਇਹ ਗੱਲ ਦੱਸੋ, ਜਦ ਤੁਸੀਂ ਜਾਂਦੇ ਹੋ, ਜਿੱਦਾਂ ਹੁਣ ਤੁਸੀਂ ਸਫ਼ਰਾਂ ਤੇ ਜਾਂਦੇ ਹੋ, ਟੂਰਿਸਟ ਜਾਂਦੇ ਹੋ, ਤੇ ਸਾਨੂੰ ਕੋਈ ਵੀਡੀਓ ਦਿਖਾਓ ਵੀ ਸਾਨੂੰ ਵੀ ਨੌਲੇਜ ਆਵੇ, ਸਾਡੇ ਦਰਸ਼ਕ ਵੀ ਦੇਖਣ ਵੀ ਤੁਸੀਂ ਕਿਸ ਤਰੀਕੇ ਨਾਲ ਜਾਂਦੇ ਹੋ, ਕਿੱਦਾਂ ਜਾਂਦੇ ਹੋ, ਕਿਵੇਂ ਕਿਵੇਂ ਜਾਂਦੇ ਹੋ।
ਹਾਂਜੀ ਹਾਂਜੀ ਜੀ, ਹਾਂ ਜੱਗੀ ਜੀ, ਇਹ ਬੜਾ ਮੁਸ਼ਕਲ ਆ ਜਿਹੜਾ ਹੁਣ ਜਦੋਂ ਸਾਰਾ ਵੀਡੀਓ ਦਾ, ਜਾਣੀ ਕਿ ਜਿਵੇਂ ਤੁਸੀਂ ਇਹ ਚਾਹੁੰਦੇ ਹੋ ਕਿ ਜਿੱਦਾਂ ਬਾਹਰਲੇ ਜਿਹੜੇ ਗੋਰੇ ਟੂਰਿਸਟ ਨੇ ਉਹ ਕਿਵੇਂ ਘਰੋਂ ਸਟਾਰਟ ਕਰਦੇ ਨੇ ਤੇ ਫਿਰ ਉਹ ਕਿੱਦਾਂ ਕਿੱਦਾਂ ਉਹ ਰਸਤੇ 'ਚ ਜਾ ਰਹੇ ਨੇ ਤੇ ਫਿਰ ਉਹ ਕਿਵੇਂ ਘਰੇ ਵਾਪਸ ਆਉਂਦੇ ਨੇ, ਜਾਣੀ ਤੁਸੀਂ ਟੋਟਲ ਉਹ ਸਾਰੀ ਵੀਡੀਓ ਦੇਖਣਾ।
ਹਾਂ ਹਾਂ ਹਾਂ, ਕਿਵੇਂ ਘਰੇ ਵਾਪਸ ਦੇਖਣਾ ਚਾਹੁੰਦੇ, ਸਾਡੇ ਨਾਲੇ ਨੌਲੇਜ ਵੱਧਦੀ ਹੈ ਜੀ ਉਹਦੇ ਨਾਲ ਦੇਖ ਕੇ।
ਹਾਂ
ਜੋ ਕੋਈ ਸਾਡੇ ਭੈਣ ਭਰਾ ਜਾਣਾ ਚਾਹੁੰਦੇ ਨੇ ਉਹਨਾਂ ਨੂੰ ਨੌਲੇਜ ਆਊਗੀ, ਜਿਨ੍ਹਾਂ ਨੇ ਟੂਰਿਸਟ ਜਾਣਾ ਵੀ ਆ।
ਹਾਂ ਹਾਂ ਜੱਗੀ ਦੇਖੋ, ਮੈਂ ਨਾ ਕੋਸ਼ਿਸ਼ ਕਰਦਾ ਹਾਂ ਮੈਂ ਇਹਨੂੰ ਲੱਭ ਕੇ ਇੱਕ ਪੂਰੀ ਜਿਹੜੀ ਟਰੈਵਲ ਦੀ ਸੀਰੀਜ਼ ਆ ਵੀ ਉਸ ਨੂੰ ਜਿਵੇਂ ਘੱਟੋ ਘੱਟ ਮੈਂ ਇੱਕ ਟ੍ਰਿਪ ਦੇ ਵਿੱਚ ਪੰਜ ਛੇ ਸੱਤ ਕੰਟਰੀ ਕਰਨ ਦੀ ਕੋਸ਼ਿਸ਼ ਕਰਦਾ ਹੁੰਦਾ, ਤੇ ਉਹ ਸਾਰੇ ਘਰ ਤੋਂ ਲੈ ਕੇ ਘਰ ਤੇ ਵਾਪਸ ਆਉਣ ਦੀ ਰਸਤੇ ਦੇ ਵਿੱਚ ਕਿਸ ਤਰੀਕੇ ਦੇ ਨਾਲ ਸਫ਼ਰ ਆ, ਕਿਸ ਤੇ ਕਿਸ ਤਰੀਕੇ ਦੀਆਂ ਘਟਨਾਵਾਂ ਹੁੰਦੀਆਂ ਨੇ, ਉਹ ਸਾਰੀਆਂ ਮੈਂ ਤੁਹਾਨੂੰ ਵੀਡੀਓ ਦੇ ਜ਼ਰੀਏ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਜ਼ਰੂਰ ਦਿਖਾਉਣ ਦਾ ਵਾਅਦਾ ਕਰਦਾ।
ਹੂੰ ਨਹੀਂ, ਕੋਈ ਪੁਰਾਣੀ ਜਿੱਦਾਂ ਕੋਈ ਵੀਡੀਓ ਹੋਊ ਤੁਹਾਡੇ ਕੋਲੇ।
ਹਾਂ, ਮੈਂ ਚਲੋ ਤੁਸੀਂ ਕਹਿੰਦੇ ਹੋ ਤਾਂ ਮੈਂ ਇਸ ਨੂੰ ਜ਼ਰੂਰ ਲੱਭ ਕੇ ਨਾ ਇਸ ਨੂੰ ਸ਼ੁਰੂ ਕਰ ਦਿਆਂ, ਠੀਕ ਹੈ, ਤੇ ਵੀ ਕਿਸ ਤਰੀਕੇ ਨਾਲ ਹੋਇਆ। ਮੇਰੇ ਕੋਲ ਇੱਕ ਮੈਂ ਬਣਾਈ ਸੀਗੀ, ਮੇਰੇ ਨਾਲ ਗੋਰਾ ਆਇਆ ਸੀ, ਮੈਂ ਉਹ ਸਾਰੀ ਤੁਹਾਨੂੰ ਵੀਡੀਓ ਪਾਉਣ ਦੀ ਕੋਸ਼ਿਸ਼ ਕਰਾਂਗਾ।
ਅੱਛਾ ਗਗਨ ਜੀ, ਇੱਕ ਗੱਲ ਸਾਨੂੰ ਹੋਰ ਦੱਸੋ, ਜਿੱਦਾਂ ਹੁਣ ਆਪਾਂ ਆਮ ਬੰਦਾ ਜਾਂਦਾ, ਕੋਈ ਸਟੱਡੀ ਵੀਜ਼ੇ ਤੇ ਜਾਂਦਾ, ਕੋਈ ਵਰਕ ਪਰਮਿਟ ਤੇ ਜਾਂਦਾ, ਕੋਈ ਵਿਜ਼ਟਰ ਵੀਜ਼ੇ ਤੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਜਾਂਦਾ, ਤੁਹਾਡਾ ਟੂਰਿਸਟ ਵੀਜ਼ੇ ਯਾਰ ਤੇ ਉਹਨਾਂ ਦਾ ਕੀ ਫਰਕ ਆ, ਤੁਹਾਡੇ 'ਚ ਕੀ ਅੰਤਰ ਹੁੰਦਾ?
ਹਾਂਜੀ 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 ਹਾਂਜੀ। ਜੱਗੀ ਜੀ, ਜਿਹੜਾ ਜਦੋਂ ਅਸੀਂ ਆਮ ਆਪਾਂ ਕਿਸੇ ਬਾਹਰਲੇ ਮੁਲਕ 'ਚ ਜਾਂਦੇ ਹਾਂ ਜਾਂ ਆਪਾਂ ਰਿਸ਼ਤੇਦਾਰ ਕੋਲ ਜਾਂਦੇ ਹਾਂ ਜਾਂ ਆਪਾਂ ਆਪਣੇ ਪੀ ਆਰ ਤੌਰ ਤੇ ਜਾਂਦੇ ਹਾਂ, ਠੀਕ ਹੈ, ਉਹਨਾਂ ਦੇ ਨਾਲੋਂ ਜਿਹੜਾ ਇਹ ਘੁੰਮਣ ਫਿਰਨ ਵਾਲਾ ਜਿਹੜਾ ਸਫ਼ਰ ਆ ਨਾ, ਇਹ ਦਿਨ ਰਾਤ ਦਾ ਹੀ ਫਰਕ ਹੈ।
ਉਹ ਕਿੱਦਾਂ ਜੀ?
ਉਹ ਇਸ ਤਰੀਕੇ ਦੇ ਨਾਲ ਦੇਖੋ, ਜਦੋਂ ਆਪਾਂ ਨਾ ਆਪਣੇ ਕਿਸੇ ਦੋਸਤ ਮਿੱਤਰ ਜਾਂ ਆਪਣੇ ਆਪਣੇ ਪਰਿਵਾਰ ਕੋਲ ਜਾਂਦੇ ਆ ਬਾਹਰੇ ਘੁੰਮਣ, ਤਾਂ ਉਸ ਸਮੇਂ ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਘਰੋਂ ਤੁਰ ਕੇ ਕੈਨੇਡਾ ਜਾਣਾ,
ਹਾਂਜੀ।
ਹਾਂਜੀ।
ਆਪਾਂ ਬਰੈਂਪਟਨ ਜਾਣਾ, ਠੀਕ ਹੈ, ਇੱਥੋਂ ਆਪਾਂ ਟਿਕਟ ਲੈ ਲੈਂਦੇ ਆ, ਪਹਿਲਾਂ ਹੀ ਪ੍ਰੋਗਰਾਮ ਬਣਿਆ ਹੁੰਦਾ, ਠੀਕ ਹੈ।
ਹਾਂਜੀ। ਹਾਂਜੀ।
ਉੱਥੇ ਜਾ ਕੇ ਤੁਹਾਨੂੰ ਆਪਣੇ ਇੱਕੋ ਕੰਟਰੀ ਦਾ ਵੀਜ਼ਾ ਚਾਹੀਦਾ ਹੁੰਦਾ, ਤੇ ਉੱਥੇ ਜਾ ਕੇ ਜਦੋਂ ਤੁਸੀਂ ਉਤਰਦੇ ਹੋ ਤਾਂ ਤੁਹਾਨੂੰ ਲੈਣ ਲਈ ਮੂਹਰੇ ਖੜੇ ਹੁੰਦੇ ਨੇ ਬੰਦੇ, ਤੇ ਫਿਰ ਤੁਹਾਨੂੰ ਉੱਥੋਂ ਏਅਰਪੋਰਟ ਤੋਂ ਚੱਕ ਕੇ ਤੁਸੀਂ ਆਪਦੇ ਘਰੇ ਟਿਕਾਣੇ ਤੇ ਚਲੇ ਜਾਣਾ।
ਹਾਂ, ਹਾਂਜੀ। ਠੀਕ। ਚਲੇ ਜਾਂਦੇ। ਮੈਂ ਉਹੀ ਪਤਾ ਕਰਨਾ ਚਾਹੁੰਦਾ ਨਾ, ਜਦ ਤੁਸੀਂ ਇੱਥੋਂ ਜਾਂਦੇ ਹੋ ਵੀ ਕਿੰਨਾ ਕੁ ਸਮਾਨ ਲੈ ਕੇ ਜਾਂਦੇ ਹੋ, ਕੀ ਕੀ ਸਮਾਨ ਲੈ ਕੇ ਜਾਂਦੇ ਹੋ, ਔਰ ਤੁਹਾਨੂੰ ਕੀ ਕੀ ਪਰੇਸ਼ਾਨੀ ਆਉਂਦੀਆਂ ਨੇ ਰਸਤੇ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਜਿੱਦਾਂ ਹੁਣ ਟਿਕਟ ਤਾਂ ਇੱਕ ਲੈਂਦੇ ਆਪਾਂ, ਉਹੀ ਔਖੀ ਹੋ ਜਾਂਦੀ।
ਹਾਂਜੀ।
ਤੁਸੀਂ ਤਾਂ ਫਿਰ ਤੁਹਾਨੂੰ ਟਿਕਟਾਂ ਦਾ ਕਿੱਦਾਂ ਮੈਨੇਜਮੈਂਟ ਕਰਦੇ ਹੋ? ਕੋਈ ਤੁਹਾਡੀ ਉੱਥੇ ਮਦਦ ਵੀ ਕਰਦਾ ਜਿੱਦਾਂ ਤੁਹਾਨੂੰ?
ਦੇਖੋ, ਹਾਂ ਜੀ, ਮੈਂ ਮੈਂ ਨਾ ਹਾਂ ਮੈਂ ਜਿਵੇਂ ਤੁਹਾਨੂੰ ਦੱਸਦਾ, ਮੈਂ ਨਾ ਤੁਹਾਨੂੰ ਇੱਕ ਸਫ਼ਰ ਦੀ ਆਪਾਂ ਇੱਕ ਲੈ ਲੈਂਦੇ ਹਾਂ, ਕਿਉਂਕਿ ਹੁਣ ਮੈਂ ਤੱਕ ਹੁਣ ਤੱਕ ਮੇਰੇ ਤੀਹ ਚਾਲੀ ਸਫ਼ਰ ਹੋ ਚੁੱਕੇ ਨੇ ਪੰਜ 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 ਦਸ ਦਸ ਕੰਟਰੀਆਂ ਦੇ, ਠੀਕ ਹੈ।
ਹਾਂਜੀ। ਹਾਂਜੀ।
ਮੈਂ ਚਲੋ ਇੱਕ ਸਫ਼ਰ ਦੀ ਗੱਲ ਕਰਦਾ ਵੀ ਮੈਂ ਇੱਕ ਵਾਰੀ ਜਦੋਂ ਹੁਣ ਮੈਂ ਆਪਣੇ ਉਸੇ ਦੀ ਵੀਡੀਓ ਪਾ ਦਾਂਗੇ, ਠੀਕ ਹੈ ਨਾ, ਤੇ ਆਉਣ ਵਾਲੇ ਸਮੇਂ 'ਚ ਆਪਾਂ ਨਾ ਸ਼ੁਰੂ ਕਰ ਲਾਂਗੇ ਕੱਲ ਪਰਸੋਂ ਤੋਂ ਵੀ ਉਸੇ ਤਰੀਕੇ ਉਸੇ ਦੀ ਵੀਡੀਓ ਪਾਈਏ।
ਹਾਂ।
ਵੀ ਮੈਂ ਜਦੋਂ ਸਫ਼ਰ ਤੇ ਆਪਣੇ ਜਾਣਾ ਨਾ, ਉਸ ਸਮੇਂ ਸਾਨੂੰ ਜਿਵੇਂ ਪੰਜ ਛੇ ਕੰਟਰੀ ਲਾ ਲਓ, ਠੀਕ ਹੈ, ਜਿਵੇਂ ਹੁਣ ਮੈਂ ਮੰਨ ਲਓ ਵੀ ਆਪਾਂ ਸਪੇਨ ਜਾਣਾ ਹੈਗਾ, ਤਾਂ ਮੇਰਾ ਉਹਦੇ ਵਿੱਚ ਮੁੱਦਾ ਹੁੰਦਾ ਕਿ ਘੱਟੋ ਘੱਟ ਇੱਕ ਇਹਦੇ ਨਾਲ ਛੇ ਸੱਤ ਕੰਟਰੀ ਹੋਰ ਸਾਰੇ ਦੇਖੇ ਜਾਣ, ਤਾਂ ਹੀ ਮੇਰਾ ਦੁਨੀਆ ਦੇ ਘੁੰਮਣ ਦਾ ਸਫ਼ਰ ਪੂਰਾ ਹੋ ਸਕੂ।
ਹਾਂਜੀ। ਹਾਂਜੀ। ਦੇਖੇ ਨਹੀਂ, ਉਹੀ ਅਸੀਂ ਪੁੱਛਦੇ ਆ ਵੀ ਫਿਰ ਤੁਸੀਂ ਟਿਕਟ ਇਕੱਠਾ ਲੈਂਦੇ ਹੋ, ਕਿੱਦਾਂ ਲੈਂਦੇ ਹੋ, ਜਾਂ ਮੌਕੇ ਤੇ ਟਿਕਟ ਲੈਂਦੇ ਹੋ?
ਨਹੀਂ ਜੀ ਨਹੀਂ, ਇਹ ਜੱਗੀ ਜੱਗੀ ਜੀ ਨਹੀਂ, ਮੌਕੇ ਤੇ ਵੀ ਨਹੀਂ ਲਿਆ ਜਾਂਦਾ। ਦੇਖੋ ਹੁਣ ਇਹਦੇ ਵਿੱਚ ਬੜਾ ਪਚੀਦਾ ਪੰਗਾ ਇਹ ਵੀ ਹੁਣ ਮੰਨ ਲਓ ਮੇਰਾ ਇਹ ਪੰਦਰਾਂ ਦਿਨਾਂ ਦਾ ਟੂਰ ਹੈ ਜੀ, ਮੈਂ ਇੱਥੋਂ ਚੱਲਿਆ ਆਪਣੇ ਮੰਨ ਲਓ ਤੁਸੀਂ ਮੈਂ ਚੱਲਿਆ ਹੈਗਾ ਹਾਲੈਂਡ ਚੱਲਿਆ ਜੀ, ਤੇ ਮੈਂ ਹਾਲੈਂਡ ਜਾਂਦੇ ਹੋਏ ਨੇ ਮੈਂ ਸੋਚਣਾ ਵੀ ਚਲੋ ਮੈਂ ਐਤਕੀ ਆਪਣੇ ਇਹਦੇ ਵਿੱਚ ਹੀ ਜਾਰਜੀਆ ਦੇ ਵਿੱਚ ਹੀ ਚਲੇ ਜਾਵਾਂ, ਤੇ ਇੱਥੋਂ ਮੈਂ ਜਾਰਜੀਆ ਦੀ ਟਿਕਟ ਲੈ ਲੈਣੀ ਹੈ।
ਹੂੰ। ਹਾਂਜੀ। ਹਾਂਜੀ। ਹੂੰ। ਠੀਕ ਹੈ।
ਜਾਰਜੀਆ ਤੋਂ ਫਿਰ ਪਲੇਨ ਫੜ ਕੇ ਮੈਂ ਸੋਚਣਾ ਵੀ ਚਲੋ ਮੈਂ ਉੱਥੋਂ ਸਰਬੀਆ ਦੀ ਵੀ ਦੇਖ ਜਾਵਾਂ, ਇੱਕ ਦੋ ਦਿਨ ਸਰਬੀਆ ਦੇਖ ਜਾਵਾਂ, ਫਿਰ ਉੱਥੋਂ ਬਾਅਦ ਸਰਬੀਆ ਤੋਂ ਲੈ ਲੈਣੀ ਆ ਮੈਂ ਆਪਣੇ ਹਾਲੈਂਡ ਦੀ ਟਿਕਟ।
ਹਾਂ। ਹੂੰ। ਠੀਕ ਹੈ।
ਫਿਰ ਹਾਲੈਂਡ ਤੋਂ ਜਿਹੜੇ ਆਲੇ ਦੁਆਲੇ ਕੰਟਰੀ ਨੇ, ਕੁਛ ਟ੍ਰੇਨ ਵਾਲੇ ਹੁੰਦੇ ਨੇ, ਠੀਕ ਹੈ, ਕੋਈ ਸਮੁੰਦਰੀ ਜਹਾਜ਼ ਵਾਲੇ ਹੁੰਦੇ ਨੇ
ਠੀਕ ਹੈ। ਠੀਕ ਹੈ, ਜਿਹਨੂੰ ਫੇਰੀ ਕਹਿੰਦੇ ਆ।
ਜਿਹਨੂੰ ਫੈਰੀ ਫੈਰੀ ਕਹਿੰਦੇ ਆ, ਫੈਰੀ ਵਾਲੇ ਵੀ ਕੰਟਰੀ ਨੇ।
ਹਾਂ, ਫੈਰੀ।
ਪਰ ਇਹਦੇ ਵਿੱਚ ਮੁਸ਼ਕਲਾਤ ਸਭ ਤੋਂ ਵੱਡੀ ਇਹ ਆਉਂਦੀ ਹੈ ਜੱਗੀ ਜੀ ਵੀ ਜਦੋਂ ਹੁਣ ਜਿਵੇਂ ਇੱਥੋਂ ਮੈਂ ਫਲਾਈਟ ਲੈ ਲਈ, ਆਮ ਤਾਂ ਆਪਾਂ ਨੂੰ ਇੱਕੋ ਫਲਾਈਟ ਦੀ ਟੈਨਸ਼ਨ ਹੁੰਦੀ ਹੈ ਵੀ ਭੱਜੇ ਨੱਠੇ ਆਪਾਂ ਹੁੰਦੇ ਵੀ ਸਾਡੀ ਫਲਾਈਟ ਹੈ।
ਹੂੰ। ਹੂੰ। ਹਾਂਜੀ।
ਹੁਣ ਸਾਡੀ ਜਿਹੜੀ ਫਲਾਈਟ ਘੁੰਮਣ ਫਿਰਨ ਵਾਲਿਆਂ ਦੀ ਹੁੰਦੀ ਹੈ ਇੱਕ ਇੱਕ ਜਾਣੀ ਕਿ ਜਿਵੇਂ ਹੁੰਦੇ ਨੇ ਆਪਣੇ ਅਵਾਰਾ ਫਕੀਰ, ਉਹ ਉਹ ਉਸ ਤਰ੍ਹਾਂ ਦੀ ਹੁੰਦੀ ਹੈ।
ਹਾਂ।
ਹੁਣ ਸਾਨੂੰ ਇਹ ਵੀ ਇੱਥੋਂ ਜੇ ਕਿਤੇ ਸਾਡੀ ਆਹੀ ਫਲਾਈਟ ਪਹਿਲੀ ਉਹ ਫਲਾਈਟ ਡਿਲੇ ਹੋ ਗਈ ਜਾਂ ਉਹਦੇ ਵਿੱਚ ਕੋਈ ਗੜਬੜ ਹੋ ਗਈ, ਫਿਰ ਉਹ ਸਾਡੀਆਂ ਸਾਰੀਆਂ ਫਲਾਈਟਾਂ ਤੇ ਅਸਰ ਪੈਂਦਾ,
ਹਾਂਜੀ। ਹਾਂਜੀ। ਹਾਂ, ਮੈਂ ਉਹੀ ਪਤਾ ਕਰਨਾ ਚਾਹੁੰਦਾ ਸੀ ਨਾ ਵੀ ਜਿੱਦਾਂ ਕਿੱਦਾਂ।
ਉਹ ਸਾਰੀ ਜਿਹੜੀ ਅਲਾਈਨਮੈਂਟ ਆ ਨਾ ਉਹ ਸਾਰੀ ਹਿੱਲ ਜਾਂਦੀ ਹੈ, ਠੀਕ ਹੈ।
ਠੀਕ ਹੈ।
ਫਿਰ ਕਈ ਵਾਰੀ ਇਹ ਹੁੰਦਾ ਜਦੋਂ ਇਦਾਂ ਦਾ ਪੰਗਾ ਪੈਂਦਾ, ਫਿਰ ਅਸੀਂ ਕੀ ਕਰਦੇ, ਜਿਹੜੇ ਵਿਚਲਾ ਗੈਪ ਹੁੰਦਾ ਉਹਨੂੰ ਛੱਡ ਕੇ ਫਿਰ ਉੱਥੋਂ ਗਾਹਾਂ ਦੇ ਜਿਹੜੇ ਸਿੱਧਾ ਜਿਹੜੀ ਅਗਲੀ ਫਲਾਈਟ ਆ ਵੀ ਉਹਦੇ ਕੋਲ ਪਹੁੰਚਣ ਦੀ ਕੋਸ਼ਿਸ਼ ਕਰੀਦੀ ਆ, ਵੀ ਉਹਨੂੰ ਫਿਰ ਦੇਸ਼ ਨੂੰ ਵਿੱਚੋਂ ਛੱਡ ਦੇਈਦਾ ਜਿਹੜਾ ਫਲਾਈਟ ਮਿਸ ਹੋ ਗਈ।
ਹਾਂਜੀ। ਠੀਕ ਹੈ, ਮਤਲਬ ਫਿਰ ਮਿਸ ਹੋ ਗਈ।
ਹਾਂਜੀ ਹਾਂਜੀ।
ਠੀਕ ਹੈ ਜੀ। ਮਤਲਬ ਤੁਹਾਨੂੰ ਫਿਰ ਉੱਥੋਂ ਕੋਈ ਲੈਣ ਵੀ ਆਉਂਦਾ ਜਾਂ ਤੁਹਾਨੂੰ ਫਿਰ ਇੱਕਣ ਜਾਣਾ ਭੱਜੋ ਨੱਠੀ ਦੇ ਵਿੱਚ ਪਰੇਸ਼ਾਨੀ ਬਹੁਤ ਹੋਊਗੀ?
ਇਹ ਵੀ ਬੜਾ ਔਖਾ ਸਵਾਲ ਹੈ ਜੀ।
ਹਾਂ।
ਦੇਖੋ, ਜਦੋਂ ਹੁਣ ਆਪਾਂ ਘੁੰਮਣ ਜਾਂਦੇ ਹਾਂ ਇੱਥੇ ਤਾਂ ਹੁਣ ਆਪਣੇ ਜਦੋਂ ਆਪਾਂ ਇੰਡੀਆ 'ਚ ਘੁੰਮਦੇ ਹਾਂ ਤਾਂ ਜਾਂ ਆਪਾਂ ਬਾਹਰੇ ਕਿਸੇ ਰਿਸ਼ਤੇਦਾਰੀਆਂ 'ਚ ਜਾਂਦੇ ਹਾਂ ਤਾਂ ਆਪਣੇ ਕੋਲ ਕੋਈ ਠਿਕਾਣਾ ਤਾਂ ਹੁੰਦਾ।
ਹਾਂਜੀ। ਹਾਂਜੀ।
ਪਰ ਹੁਣ ਜਦੋਂ ਆਪਾਂ ਵਿਦੇਸ਼ਾਂ ਦੇ ਵਿੱਚ ਦੁਨੀਆ ਦੀ ਸੈਰ ਕਰਦੇ ਹਾਂ, ਉਸ ਟਾਈਮ ਤੁਹਾਡੇ ਕੋਲ ਜਾਂ ਤਾਂ ਉੱਥੇ ਉਹਨੂੰ ਹੋਸਟਲ ਕਹਿੰਦੇ ਹੁੰਦੇ ਨੇ, ਠੀਕ ਹੈ, ਹੋਸਟਲ ਦੀ ਫੈਸਿਲਿਟੀ ਹੁੰਦੀ ਆ।
ਹੂੰ।
ਉਹ ਯੰਗ ਉਮਰ ਦੇ ਵਿੱਚ ਹੋਸਟਲ ਹੁੰਦੇ ਨੇ, ਥੋੜੇ ਸਸਤੇ ਹੁੰਦੇ ਨੇ ਹੋਟਲਾਂ ਵਿੱਚ। ਖਾਣਾ ਪੀਣਾ ਤੁਸੀਂ ਆਪ ਬਣਾ ਸਕਦੇ ਹੋ, ਆਪਦੀ ਗਰੋਸਰੀ ਹੁੰਦੀ ਹੈ, ਉੱਥੇ ਉੱਥੇ ਜਾ ਕੇ ਰਿਹਾ ਜਾਂਦਾ ਹੈ।
ਹੂੰ।
ਜਾਂ ਫਿਰ ਤੁਸੀਂ ਜਿਹੜੇ ਹੋਟਲ ਹੁੰਦੇ ਨੇ, ਹੁਣ ਮੇਰੀ ਉਮਰ ਦੇ ਵਿੱਚ ਮੈਨੂੰ ਚਲੋ ਇੰਨਾ ਜ਼ਿਆਦਾ ਘੁੰਮ ਲਿਆ ਤੇ ਹੁਣ ਕੁਝ ਕੰਪਨੀਆਂ ਦੀ ਸਪਾਂਸਰਸ਼ਿਪ ਮਿਲ ਜਾਂਦੀ ਹੈ ਤੇ ਹੋਟਲ ਸਸਤੇ ਮਿਲ ਜਾਂਦੇ ਨੇ, ਤੇ ਫਿਰ ਸਾਨੂੰ ਲੈਣ ਵਾਲਾ ਕੋਈ ਨਹੀਂ ਹੁੰਦਾ ਜੀ।
ਹੂੰ। ਸਸਤੇ। ਅੱਛਾ, ਫਿਰ ਟਰੈਵਲ ਕਿਵੇਂ ਕਰਦੇ ਫਿਰ ਤੁਰ ਕੇ?
ਫਿਰ ਟਰੈਵਲ ਦੇਖੋ ਸਾਨੂੰ, ਹਾਂ, ਟਰੈਵਲ ਸਾਨੂੰ ਸਾਰੀ ਅਰੇਂਜਮੈਂਟ ਕਰਨੀ ਪੈਂਦੀ ਹੈ ਵੀ ਅਸੀਂ ਕਿਹੜੇ ਏਅਰਪੋਰਟ ਤੇ ਉਤਰਨਾ, ਸਾਨੂੰ ਹੋਟਲ ਕਿੰਨੀ ਦੂਰ ਪੈਂਦਾ ਜਿੱਥੇ ਅਸੀਂ ਪਹਿਲਾਂ ਜਾਣਾ।
ਹੂੰ। ਹਾਂ।
ਜੇ ਹੁਣ ਰਾਤ ਨੂੰ ਬਾਰਾਂ ਵਜੇ ਫਲਾਈਟ ਉਤਰਦੀ ਹੈ, ਹੁਣ ਬਾਰਾਂ ਵਜੇ ਆਪਣਾ ਘਰ ਰਿਸ਼ਤੇਦਾਰ ਤਾਂ ਲੈ ਜੂ ਤੁਹਾਨੂੰ ਆ ਕੇ, ਪਰ ਤੁਸੀਂ ਜਦੋਂ ਤੁਸੀਂ ਕਿਸੇ ਇਹੋ ਜਿਹੇ ਟਿਕਾਣੇ ਜਾ ਰਹੇ ਹੋ ਜਿੱਥੇ ਤੁਹਾਡਾ ਕੋਈ ਹੈ ਹੀ ਨਹੀਂ, ਫਿਰ ਉੱਥੇ ਤੁਹਾਨੂੰ ਉਸ ਤਰੀਕੇ ਦਾ ਅਰੇਂਜਮੈਂਟ ਕਰਨਾ ਪੈਂਦਾ ਵੀ ਉਸ ਏਅਰਪੋਰਟ ਤੋਂ ਜਿਹੜਾ ਅਗਲਾ ਤੁਹਾਡਾ ਪੜਾਅ ਜਿੱਥੇ ਤੁਸੀਂ ਠਹਿਰਨਾ, ਉਹ ਉਦਾਂ ਦਾ ਬਣਾਉਣਾ ਪੈਂਦਾ ਵੀ ਉਹ ਤੁਹਾਨੂੰ ਰਾਤ ਨੂੰ ਉਸ ਸਮੇਂ ਨਾ ਜ਼ਿਆਦਾ ਖਰਚਾ ਹੋਵੇ ਤੇ ਨਾ ਹੀ ਤੁਹਾਨੂੰ ਕੋਈ ਪਰੇਸ਼ਾਨੀ ਹੋਵੇ ਉੱਥੇ ਤੱਕ ਪਹੁੰਚਣ ਦੀ।
ਹਾਂਜੀ। ਹਾਂਜੀ ਹਾਂਜੀ। ਹੈ ਹੀ ਨਹੀਂ। ਹਾਂਜੀ। ਹਾਂਜੀ। ਠੀਕ ਹੈ।
ਹਾਂ, ਇੱਕਣ ਫਿਰ ਉਹ ਅਰੇਂਜਮੈਂਟ ਕਰਨਾ ਪੈਂਦਾ ਹੈ।
ਨਹੀਂ, ਜਿੱਦਾਂ ਫਿਰ ਰਾਤ ਨੂੰ ਤੁਹਾਨੂੰ, ਜਿੱਦਾਂ ਤੁਸੀਂ ਕਹਿੰਦੇ ਵੀ ਸਫ਼ਰ 'ਚ ਜਾਣਾ, ਫਿਰ ਤੁਹਾਨੂੰ ਉੱਧਰ ਕੋਈ ਚੋਰ ਜਾਂ ਜਿੱਦਾਂ ਆਪਣੇ ਡਕੈਤੀ ਆ, ਚੋਰੀ ਆ, ਹੈ ਉੱਧਰ ਵੀ ਕੋਈ ਡਕੈਤੀ ਉਹਦਾ ਡਰ?
ਹਾਂਜੀ, ਹਾਂਜੀ, ਦੇਖੋ ਹਾਂ, ਇਹ ਦੋ ਤਿੰਨ ਵਾਰੀ ਸਾਡੇ ਨਾਲ ਹੋ ਚੁੱਕਿਆ, ਠੀਕ ਹੈ। ਤੇ ਆ ਇੱਕ ਮਿੰਟ ਮੈਂ ਤੁਹਾਨੂੰ ਦਿਖਾਉਣਾ ਜੀ, ਸਾਡਾ ਜਿਹੜਾ ਹੈਗਾ ਨਾ ਉਹਦੇ ਵਿੱਚ ਇਹ ਇਹ ਜਿਹੜਾ ਇਹ ਹੈਗਾ ਨਾ, ਇਹ ਫਲੈਗ ਹੁੰਦਾ ਜੀ।
ਹਾਂਜੀ।
ਜਿਵੇਂ ਹੁਣ ਆਪਣੇ ਯਾਤਰਾ ਵਾਲੇ ਨਾ, ਆਪਾਂ ਜਦੋਂ ਯਾਤਰਾ ਕਰਦੇ ਆ ਤਾਂ ਯਾਤਰਾ ਕਰਦੇ ਆ ਆਪਾਂ ਝੰਡਾ ਲਾ ਲੈਂਦੇ ਆ, ਠੀਕ ਹੈ।
ਹਾਂਜੀ। ਹਾਂ। ਹਾਂਜੀ ਹਾਂਜੀ।
ਉਕਣੇ ਇਹ ਸਾਡੇ ਕੋਲ ਫਲੈਗ ਹੈ ਜੀ, ਠੀਕ ਹੈ।
ਹਾਂਜੀ।
ਇਹ ਜਦੋਂ ਜਿਹੜਾ ਸਾਡੇ ਕੋਲ ਫਲੈਗ ਲੱਗਿਆ ਹੁੰਦਾ ਤਾਂ ਇਹ ਇੱਕ ਜਾਣੀ ਕਿ ਦੁਨੀਆ ਘੁੰਮਣ ਦਾ ਫਲੈਗ ਆ। ਇਹਦੇ
ਆ ਵਿਸ਼ਵ ਯਾਤਰਾ, ਮਤਲਬ ਇਹਦੇ 'ਚ ਜਿਹੜੇ ਆ ਚੱਕਰ ਨੇ, ਇਹਦਾ ਮਤਲਬ ਕੀ ਹੈ ਜੀ?
ਇਹ ਤਿੰਨ, ਇਹ ਆਪਣੇ ਜਿਹੜੇ ਪੰਜੇ ਕੰਟੀਨੈਂਟ ਨੇ, ਇਹਨਾਂ ਦਾ ਇੱਕ ਸਾਈਨ ਆ, ਜਿਹੜੇ ਗਲੋਬਲ ਯਾਤਰੀ ਹੈ ਤੇ ਗਲੋਬਲ ਮੈਪ ਦਾ ਜਿਹੜਾ ਇਹ ਸਾਈਨ ਆ, ਇਹ ਉਹ ਹੈ ਜੀ।
ਹਾਂਜੀ। ਠੀਕ। ਠੀਕ ਹੈ, ਜਿਹੜੇ ਇਹ ਚੱਕਰ ਨੇ।
ਹਾਂਜੀ ਹਾਂਜੀ।
ਬਾਕੀ ਜਿਹੜੀ ਇਹ ਲਿਖਾਈ ਆ ਜੀ, ਇਹ ਕਿੱਦਾਂ?
ਇਹ ਦੇਖੋ, ਇਹ ਇਹ ਅੱਡ ਅੱਡ ਲੈਂਗੁਏਜ ਹੈ ਜੀ। ਇੱਕ ਸਪੈਨਿਸ਼ ਹੈ ਜੀ, ਫ੍ਰੈਂਚ ਹੈ, ਇੰਗਲਿਸ਼ ਹੈ।
ਹੂੰ। ਹਾਂਜੀ।
ਇਹ ਜਿਹੜੀਆਂ ਤਿੰਨੇ ਭਾਸ਼ਾ ਨੇ ਤਕਰੀਬਨ ਇਹ ਸਾਰੇ ਕੰਟਰੀਆਂ 'ਚ ਤੁਹਾਨੂੰ ਜਾਣੀ ਬੋਲਣ ਵਾਲੇ ਬੰਦੇ ਮਿਲ ਜਾਂਦੇ ਨੇ।
ਮਿਲ ਜਾਂਦੇ ਨੇ।
ਫਿਰ ਜਦੋਂ ਤੁਹਾਡੇ ਕੋਲ ਨਾ ਇਹ ਫਲੈਗ ਹੁੰਦਾ ਤਾਂ ਉਹਦੇ ਨਾਲ ਕੀ ਹੈ, ਤੁਹਾਡੇ ਪੁਲਿਸ ਵਾਲਾ ਤੇ ਬਾਕੀ ਜਿਹੜੇ ਹੋਰ ਲੋਕ ਹੁੰਦੇ ਨੇ, ਉਹ ਤੁਸੀਂ ਆਇਡੈਂਟੀਫਾਈ, ਤੁਹਾਨੂੰ ਥੋੜੀ ਜੀ ਸਿੰਪਥੀ ਵੀ ਮਿਲ ਜਾਂਦੀ ਹੈ ਤੁਹਾਡੀ, ਉਹ ਵੀ ਹੋ ਜਾਂਦੀ ਵੀ ਹਾਂ ਇਹ ਯਾਰ ਆਪਣੀ ਯਾਤਰੀ ਹੈ।
ਹਾਂਜੀ। ਹਾਂਜੀ। ਹੂੰ
ਜਿਵੇਂ ਆਪਾਂ ਇੱਥੇ ਕਿਸੇ ਨੂੰ ਘੁੰਮਣ ਵਾਲੇ ਨੂੰ ਝੰਡਾ ਲੱਗਿਆ ਹੋਵੇ ਯਾਰ, ਆਪਾਂ ਉਹਨੂੰ ਭੱਜ ਕੇ ਮਦਦ ਕਰਦੇ ਹਾਂ ਜੇ ਕਿਸੇ ਦਾ ਪੈਂਚਰ ਹੋਵੇ ਜਾਂ ਕੋਈ ਬੰਦਾ ਖੜਾ, ਠੀਕ ਹੈ ਨਾ।
ਹਾਂ ਹਾਂ ਵੀ ਯਾਤਰੀ ਹੈ, ਠੀਕ
ਉਸੇ ਤਰੀਕੇ ਨਾਲ ਸਾਨੂੰ ਹੋਰ ਜਿਹੜੇ ਯਾਤਰੀ ਘੁੰਮਣ ਵਾਲੇ ਹੁੰਦੇ ਨੇ, ਕਈ ਵਾਰੀ ਉਹ ਵੀ ਮਿਲ ਜਾਂਦੇ ਨੇ।
ਠੀਕ।
ਇਹ ਇਹ ਸਾਡੇ ਨਾਲ ਜਾਂ ਪਲੇਨ ਦੇ ਵਿੱਚ ਵੀ ਸਾਨੂੰ ਕਈ ਸਹੂਲਤਾਂ ਮਿਲ ਜਾਂਦੀਆਂ ਨੇ।
ਇਹਦੇ ਨਾਲ ਜਾਣੀ ਕਿ
ਹਾਂ, ਇਹ ਇਹ ਸਾਡਾ ਜਦੋਂ ਇੱਕ ਜਣ
ਤੁਹਾਨੂੰ ਫਿਰ ਪਲੇਨ ਦੇ ਵਿੱਚ ਕੀ ਸਹੂਲਤ ਮਿਲ ਜਾਂਦੀ ਹੈ?
ਦੇਖੋ ਜਿਹੜੀ ਹੈਗੀ ਨਾ, ਕਈ ਵਾਰੀ ਜਦੋਂ ਉਹਨਾਂ ਦੇ ਵਿੱਚ ਪਲੇਨ ਵਾਲਿਆਂ ਨੂੰ ਨਾ ਇੱਕ ਆਪਣਾ ਹੁੰਦਾ ਅਥਾਰਟੀ ਹੁੰਦੀ ਹੈ, ਜਿਸ ਤਰੀਕੇ ਨਾਲ ਉਹਨਾਂ ਨੂੰ ਪਤਾ ਵੀ ਇਹ ਬੰਦਾ ਵਿਸ਼ਵ ਘੁੰਮਿਆ ਹੋਇਆ, ਉਹਨਾਂ ਨੂੰ ਆਪਣੇ ਉਹਨਾਂ ਦੇ ਪਾਸਪੋਰਟ ਤੋਂ ਉਹਨਾਂ ਦੀ ਸਾਰੀ ਚੀਜ਼ ਤੋਂ ਪਤਾ ਲੱਗ ਜਾਂਦਾ ਵੀ ਇਹ ਬੰਦਾ ਇੰਨੇ ਕੰਟਰੀ ਘੁੰਮਿਆ ਹੋਇਆ, ਵੀ ਇਹ ਯਾਤਰਾ ਤੇ ਆ। ਤਾਂ ਫਿਰ ਉਹ ਕੀ ਕਰਦੇ ਨੇ, ਆਪਦੇ ਪਲੇਨ ਦੀ ਐਡਵਰਟਾਈਜ਼ਮੈਂਟ ਲਈ ਉੱਥੇ ਤੁਹਾਤੋਂ ਇੱਕ ਆਪਣੇ ਸਪਾਂਸਰ ਲਈ ਵੀਡੀਓ ਬਣਵਾ ਲੈਂਦੇ ਨੇ, ਤੇ ਤੁਹਾਨੂੰ ਕਈ ਵਾਰੀ ਜੇ ਤੁਹਾਡੀ ਬਿਜ਼ਨਸ ਆਪਣੇ ਬਿਜ਼ਨਸ ਕਲਾਸ ਦੀ ਸੀਟ ਖਾਲੀ ਹੈ ਤਾਂ ਉਹਦੇ ਵਿੱਚ ਬਿਠਾਉਣ ਦਾ ਮੌਕਾ ਦਿੰਦੇ, ਤੁਹਾਨੂੰ ਤੁਹਾਨੂੰ ਵਧੀਆ ਸਹੂਲਤ ਦੇਣ ਦੀ ਕੋਸ਼ਿਸ਼ ਕਰਦੇ ਨੇ।
ਹੂੰ ਹੂੰ
ਜਿਵੇਂ ਆਪਾਂ ਉਰੇ ਵੀ ਕਰਦੇ ਆ ਨਾ ਵੀ ਜੇ ਹੁਣ ਆਪਣਾ ਆਏ ਵੀ ਇੱਕ ਬੰਦਾ ਜੀ ਇੱਥੋਂ ਤੁਰ ਕੇ ਆਪਣੇ ਅੰਮ੍ਰਿਤਸਰ ਤੋਂ ਤੁਰ ਕੇ ਜੀ ਉਹ ਕੰਨਿਆ ਕੁਮਾਰੀ ਤੱਕ ਗਿਆ, ਠੀਕ ਹੈ, ਆਪਾਂ ਜਿੰਨਾ ਵੀ ਰਸਤੇ ਦੇ ਵਿੱਚ ਉਹ ਜਾ ਰਿਹਾ ਹੁੰਦਾ, ਆਪਾਂ ਕੁਛ ਨਾ ਕੁਛ ਉਸ ਨੂੰ ਫੈਸਿਲਿਟੀ ਦੇਣ ਦੀ ਕੋਸ਼ਿਸ਼ ਕਰਦੇ ਆ।
ਠੀਕ ਹੈ, ਕਰਦੇ ਆਂ ਵੀ। ਹਾਂ ਹਾਂ ਦੇ ਦੇਖ ਕੋਸ਼ਿਸ਼ ਕਰਦੇ।
ਉਸੇ ਤਰੀਕੇ ਦੇ ਨਾਲ ਪਲੇਨ ਦੇ ਵਿੱਚ ਵੀ ਮਿਲ ਜਾਂਦੀ ਹੈ।
ਠੀਕ ਹੈ ਜੀ। ਤੇ ਬਾਕੀ ਜਿਹੜੇ ਭੈਣ ਭਰਾ ਸਾਡੇ ਵੀਰ ਮਿੱਤਰ ਸਾਨੂੰ ਦੇਖਦੇ ਨੇ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਾਨੂੰ ਸਬਸਕ੍ਰਾਈਬ ਕਰੋ ਤੇ ਬਾਕੀ ਕਮੈਂਟਾਂ ਦੇ ਵਿੱਚ ਸਾਨੂੰ ਦੱਸਿਆ ਕਰੋ ਵੀ ਕਿਹਨੇ ਕਿਹਨੇ ਵਿਸ਼ਵ ਯਾਤਰਾ ਕੀਤੀ।
ਹਾਂਜੀ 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 ਹਾਂ, ਇਹ ਇਹ ਬੜਾ ਬਿਲਕੁਲ।
ਜਿੱਦਾਂ ਹੁਣ ਸਾਡੇ ਬਾਈ ਜੀ ਹੋਣੀ ਗਗਨ ਬੋਪਾਰਾਏ ਜੀ ਨੇ ਜਾਣਾ, ਇਹ ਫੇਰ ਚੱਲੇ ਨੇ ਵਿਸ਼ਵ ਯਾਤਰਾ ਤੇ। ਤੇ ਬਾਕੀ ਤੁਸੀਂ ਵੀ ਦੱਸਿਆ ਕਰੋ ਵੀ ਕੌਣ ਕੌਣ ਕਿੱਥੇ ਕਿੱਥੇ ਜਾ ਕੇ ਆਇਆ।
ਹਾਂ, ਇਹ ਇਹ ਚੀਜ਼ ਹੈ ਜੀ ਵੀ ਦੇਖੋ ਦੋਸਤ ਮਿੱਤਰੋ ਵੀ ਆਪਾਂ ਸਾਰੇ ਜਦੋਂ ਦੇਖਦੇ ਹਾਂ ਤਾਂ ਪਲੀਜ਼ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ, ਤਾਂ ਕਿ ਅਸੀਂ ਜਿਹੜੇ ਆਪਣੇ ਸਿੱਧੇ ਸਾਦੇ ਜਿਹੇ ਪੇਂਡੂ ਯੂਟਿਊਬਰ ਹਾਂ ਤੇ ਸਾਨੂੰ ਵੀ ਕੁਝ ਇਨਕਰੇਜਮੈਂਟ ਮਿਲੇ। ਤੇ ਆਪਣੇ ਇਸ ਦੇ ਨਾਲ ਪਲੀਜ਼ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਤੇ ਸਾਨੂੰ ਹੌਸਲਾ ਅਫਜ਼ਾਈ ਤੁਹਾਡੀ ਬਹੁਤ।